ਤੜਕੇ ਤੜਕੇ ਨੀਚ ਗਏ, ਕੱਦੂ, ਪੇਠਾ, ਟਿੰਡੀਆਂ, ਨਾਲੇ ਨਿੰਬੂ, ਨਾਲੇ ਤਰਾਂ। ਤੜਕੇ ਤੜਕੇ ਨਜ਼ਾਰਾ ਹੀ ਵੱਧ ਜਾਂਦਾ ਜੀ, ਜਦੋਂ ਸਬਜ਼ੀ ਤੋੜਦੇ ਆ ਸਕੂਨ ਆ ਜਾਂਦਾ ਮਨ ਨੂੰ ਵੀ ਯਾਰ ਆਹਾ ਹਾ, ਕਿਆ ਬਾਤਾਂ। ਪੇਠਾ ਘਰ ਦਾ, ਤਰਾਂ ਘਰ ਦੀਆਂ, ਟਿੰਡੀਆਂ ਘਰ ਦੀਆਂ, ਨਿੰਬੂ ਘਰ ਦੇ, ਭਿੰਡੀਆਂ ਘਰ ਦੀਆਂ, ਗੰਢੇ ਵਿੱਚ ਹੈਗੇ। ਸਾਥੀਓ, ਜਦੋਂ ਤੜਕੇ ਤੜਕੇ ਸਕੂਨ ਆ ਜਾਂਦਾ, ਸਕੂਨ। ਜਦੋਂ ਸਬਜ਼ੀ ਤੋੜਦੇ ਆ। ਆਹ ਗੰਢਿਆਂ ਦਾ ਬੀਜ ਪਿਆ, ਇਹਨੂੰ ਅੱਜ ਤੋੜ ਕੇ ਸੁਕਾਉਣੇ ਆ ਤੇ ਸੁਕਾ ਕੱਢਦੇ ਆ, ਆਪਦੀ ਪਨੀਰੀ ਗੰਢਿਆਂ ਤਿਆਰ ਕਰਦੇ ਆ ਜੀ। ਐਂ ਕਰਕੇ ਨਾ ਸਾਰਾ ਗੱਲ ਹੀ ਬਣ ਜਾਂਦੀ ਹੈ। ਸਵੇਰੇ ਸਵੇਰੇ ਹੋਰ ਘਰਾਂ ਸਰ ਜਾਂਦਾ। ਉਹ ਲੱਗਿਆ ਜੀ ਸਮਝੋ, ਚੌਲੇ ਵੀ ਲੱਗੇ ਐ, ਤਰਾਂ ਵੀ ਹੈ, ਹਲਦੀ ਵੀ ਹੈ, ਅਰਬੀ ਵੀ ਹੈ। ਸਬਜ਼ੀਆਂ ਤਾਂ ਤਕਰੀਬਨ ਪਰਮਾਤਮਾ ਨੇ ਸਾਰੀਆਂ ਹੀ ਦਿੱਤੀਆਂ ਬਾਈ। ਥੋੜ੍ਹੀ ਜਿਹੀ ਲਾਉਣ ਦੀ ਖੇਚਲਾ ਹੁੰਦੀ ਹੈ, ਖੇਚਲਾ ਲਾਉਣ ਦੀ, ਬੀਆਂ ਦੀ, ਹੋਰ ਚੀਜ਼ਾਂ ਦੀ। ਤੜਕੇ ਤੜਕੇ ਨਾ ਹੁਣ ਕੁਛ ਬੋਲਣਾ ਇਹ ਬਾਲਟੀਆਂ ਨਾਲ ਪਾਣੀ ਕੱਲ੍ਹ ਦਾ ਪਾਉਣ ਲੱਗਿਆ, ਬਾਲਟੀਆਂ ਨਾਲ ਪਾਣੀ ਪਾਇਆ ਉਹਨਾਂ ਨੂੰ, ਫਿਰ ਇਹ ਖਾਣ ਨੂੰ ਨਜ਼ਾਰਾ ਵੱਜਦਾ। ਸਾਡੇ ਰਿਸ਼ਤੇਦਾਰ ਹੈਗੇ ਕੁਛ, ਮਸਾਂ ਖਾ ਕੇ ਮਾੜੇ ਮੋਟਾ ਥੋੜ੍ਹਾ ਥੋੜ੍ਹਾ ਜਿਹਾ ਕਰਨ ਲੱਗੇ ਨਾ। ਤੇ ਇਹ ਮੇਰੀ ਬੈਠਕ ਹੈ ਜੀ, ਇੱਧਰ ਪੱਖਾ ਚੱਲੀ ਜਾਂਦਾ, ਪੈਨ ਪੈ ਜਾਂਦੇ ਆ, ਬਿਸਤਰਾ ਵਿਛੇ ਪਿਆ ਮੈਂ ਜਿਵੇਂ ਸਫੇ ਸਾਫੇ ਜੀ। ਤੜਕੇ ਉੱਠੇ ਸੀ ਛੇ ਵਜੇ, ਸਬਜ਼ੀ ਤੋੜ ਕੇ ਲਿਆਏ। ਜੇ ਮੇਰੀ ਤੁਹਾਨੂੰ ਵੀਡੀਓ ਇੰਨੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲੇ ਸਬਜ਼ੀ ਮੇਰੇ ਭਰਾ ਸਾਰੇ ਲਾਇਆ ਕਰੋ ਘਰ ਦੀ ਬਾਈ। ਓਏ ਗੱਲ ਹੀ ਬਣ, ਨਿੰਬੂ, ਟਿੰਡੀਆਂ, ਓਏ ਬਾਈ ਵਾਹਿਗੁਰੂ।